ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreetpunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਹੈਗਾ ਜੀ ਦਿਨ ਬੁੱਧਵਾਰ ਦਾ। ਬੁੱਧਵਾਰ ਦੀ ਸਵੇਰ ਦੇ 9 ਵੱਜਣੇ ਨੂੰ 5 ਮਿੰਟ ਰਹਿ ਗਏ ਜੀ ਤੇ ਮੇਰਾ ਸਾਰਾ ਕੰਮ ਕੰਪਲੀਟ ਹੋ ਚੁੱਕਿਆ ਹੈ। ਤੇ ਅੱਜ ਨਵੂ ਵੀ ਸਕੂਲ ਜਾ ਚੁੱਕੀ ਹੈ। ਇੱਕ ਮਹੀਨਾ ਹੋ ਗਿਆ ਨਵੂ ਵੀ ਘਰੇ ਸੀਗੀ ਪੇਪਰਾਂ ਤੋਂ ਬਾਅਦ। ਰਿਜ਼ਲਟ ਤਾਂ ਵੈਸੇ ਉਹਦਾ 10th ਦਾ ਹਲੇ ਆਇਆ ਨਹੀਂ ਹੈਗਾ, ਪਰ ਉਹਦੀ 11ਵੀਂ ਕਲਾਸ ਦੀਆਂ ਜਿਹੜੀਆਂ ਪੜ੍ਹਾਈ ਉਹ ਸਟਾਰਟ ਹੋ ਚੁੱਕੀ ਹੈ ਤੇ ਇਸ ਕਰਕੇ ਨਵੂ ਅੱਜ ਗਈ ਹੈ ਜੀ ਸਕੂਲ। ਇੱਕ ਮਹੀਨਾ ਹੋ ਗਿਆ ਮੇਰੇ ਨਾਲ ਹੀ ਸੀਗੀ ਘਰ। ਅੱਜ ਮੈਨੂੰ ਵੀ ਥੋੜ੍ਹਾ ਜਿਹਾ ਓਪਰਾ ਓਪਰਾ ਜਿਹਾ ਲੱਗਦਾ ਏ ਤੇ ਕੰਮ ਮੈਂ ਸਾਰਾ ਕੰਪਲੀਟ ਕਰ ਚੁੱਕੀ ਹਾਂ ਆਪਣਾ। ਜਦ ਬੱਚੇ ਘਰ ਹੁੰਦੇ ਨਾ, ਥੋੜ੍ਹਾ ਕੰਮ ਲੇਟ ਹੋ ਜਾਂਦਾ ਏ। ਉਹਨਾਂ ਤੇ ਆਸ ਰੱਖ ਕੇ ਰੱਖ ਲੈਂਦੀ ਹੈ ਵੀ ਚਲੋ ਇਹ ਪੋਚਾ ਲਾ ਦੂਗਾ, ਕੋਈ ਭਾਂਡੇ ਮਾਂਜ ਦੂੰਗਾ। ਜਦ ਪਤਾ ਵੀ ਆਪੇ ਕਰਨਾ ਤਾਂ ਜਲਦੀ ਕੰਮ ਹੋ ਗਿਆ। ਅੱਜ ਸਾਰਾ ਕੰਮ ਮੇਰਾ 9 ਵਜੇ ਤੇ ਪਹਿਲਾਂ ਹੀ ਸਾਰਾ ਕੰਪਲੀਟ ਹੋ ਗਿਆ। ਕੱਪੜੇ ਕੁੱਪੜੇ ਧੋ ਕੇ ਝਾੜੂ ਪੋਚੇ ਸਾਰੇ ਕੰਪਲੀਟ ਹੈ ਤੇ ਸਾਹਿਬ ਵੀ ਜਾ ਚੁੱਕੇ ਆ। ਤੇ ਮੈਂ ਕੱਲ੍ਹ ਲਾਈ ਸੀ ਸਿਰ ਨੂੰ ਮਹਿੰਦੀ, ਇਸ ਕਰਕੇ ਅੱਜ ਮੈਂ ਸਵੇਰੇ ਸਵੇਰੇ ਵਾਲ ਵੀ ਆਪਣੇ ਧੋ ਲਏ। ਤੇ ਬਾਕੀ ਹੁਣ ਦੇਖਦੇ, ਨਵੂ ਰਾਹੀਂ ਆਉਣਾ ਹੈ 2:30 ਵਜੇ ਸਕੂਲ ਤੋਂ। ਅੱਜ ਇਕੱਲੀ ਨੂੰ ਔਖਾ ਜਿਹਾ ਤਾਂ ਲੱਗਣਾ ਹੈ। 2-3 ਦਿਨ ਹੋ ਗਏ ਵਲੌਗ ਵੀ ਸ਼ੂਟ ਨਹੀਂ ਤਾਂ ਕਰ ਹੋਇਆ। ਇਹਨਾਂ ਨੂੰ ਸਕੂਲ ਭੇਜਣਾ ਕਿਹੜੇ ਸੌਖਾ ਤਾਂ। ਪਹਿਲਾਂ ਇਹਨਾਂ ਦੀਆਂ ਜਿਹੜੀ ਸਕੂਲ ਦਾ ਸਮਾਨ ਹੈ ਉਹ ਸਾਰਾ ਲਿਆ ਲਿਆ ਕੇ ਲਿਆਉਂਦੇ ਆ, 3-4 ਦਿਨ ਹੋ ਗਏ। ਫਿਰ ਬੁੱਕਸ ਵਗੈਰਾ ਖਰੀਦਣੀਆਂ ਤੀਆਂ, ਇਹ ਕੰਮਾਂ 'ਚ ਕਿੰਨੇ ਦਿਨ ਲੱਗ ਗਏ। ਤੇ ਅੱਜ ਫਾਈਨਲੀ ਨਵੂ ਵੀ ਕਿਸ਼ੂ ਵੀ ਦੋਨੇ ਸਕੂਲ ਜਾਣ ਲੱਗ ਗਏ ਜੀ। ਕਿਸ਼ੂ ਤਾਂ ਪਹਿਲਾਂ ਹੀ ਜਾਣ ਲੱਗਿਆ ਤਾਂ ਨਵੂ ਅੱਜ ਗਈ ਹੈ। ਕੱਪੜੇ ਮੈਂ ਧੋਤੇ ਸਵੇਰੇ ਸਵੇਰੇ ਹੀ ਅੱਜ ਤੇ ਝਾੜੂ ਪੋਚੇ ਵੀ ਸਾਰੇ ਕੰਪਲੀਟ ਕਰਤੀ ਮੈਂ। ਤੇ ਗਰਮੀ ਹੋ ਜਾਂਦੀ ਹੁਣ, ਸਵੇਰੇ ਸਵੇਰੇ ਕੰਮ ਹੋਇਆ ਕਰਨਾ। ਇੱਧਰ ਜਿੰਮੀ ਮਹਾਰਾਜ ਖਾ ਕੇ ਖਾਣਾ ਆਪਣਾ ਰੈਸਟ ਦੇ ਮੂਡ 'ਚ, ਰੈਸਟ ਕਰੂੰਗੇ ਇਹ। ਕੱਲ੍ਹ ਆਇਆ ਸੀਗਾ ਪਪੀਤਾ, ਸ਼ੇਕ ਬਣਾਉਣਾ ਇਹਦਾ। ਦੇਖਦੀ ਹਾਂ, ਵੈਸੇ ਕੱਲੀ ਦਾ ਤਾਂ ਦਿਲ ਨਹੀਂ ਕਰਦਾ, ਜਾਂ ਸਾਰੇ ਬੱਚੇ ਬੁੱਚੇ ਘਰ ਹੋਣਗੇ, ਬੱਚਿਆਂ ਦੇ ਨਾਲ ਹੀ ਬਣਾਉਂਗੀ। ਹੁਣ ਤਾਂ ਮੇਰਾ ਦਿਲ ਨਹੀਂ ਕਰਦਾ। ਕਿਚਨ ਦਾ ਕੰਮ ਆਲਮੋਸਟ ਕੰਪਲੀਟ ਹੈ, ਥੋੜ੍ਹਾ ਬਹੁਤਾ ਚਲੋ ਉਹ ਤਾਂ ਸਾਰਾ ਦਿਨ ਹੀ ਚੱਲੀ ਜਾਂਦਾ। ਰਾਤ ਜੀ ਸਾਡੇ ਬਹੁਤ ਤੂਫਾਨ ਆਇਆ, ਬਹੁਤ ਜ਼ਿਆਦਾ ਹਨੇਰੀ ਚੱਲੀ, ਮੀਂਹ ਪੈ ਗਿਆ। ਪਤਾ ਨਹੀਂ ਕਣਕਾਂ ਦਾ ਕਿਆ ਹਾਲ ਹੋਇਆ ਹੋਣਾ ਜੀ, ਬਹੁਤ ਜ਼ਿਆਦਾ ਕਣਕਾਂ ਕੁਣਕਾਂ ਗਿਰ ਗਈਆਂ ਹੋਣੀਆਂ। ਜਿਹੜਾ ਹਾਲ ਤਾਂ ਬਹੁਤ ਜ਼ਿਆਦਾ ਤੇਜ਼ ਹਨੇਰੀ ਤੂਫਾਨ ਆਇਆ ਤਾਂ। ਤੇ ਉਹ ਤੋਂ ਬਾਅਦ ਬਾਰਿਸ਼ ਹੋਈ ਹੋਈ ਸੀਗੀ ਕਾਫੀ ਤੇ ਉਹ ਤੋਂ ਬਾਅਦ ਪੂਰਾ ਵਿਹੜਾ ਗੰਦਾ, ਮਿੱਟੀ ਘੱਟਾ, ਸਾਰੀ ਸਫਾਈ ਕਰਕੇ ਹਟੀ ਆਂ ਜੀ ਅੱਜ ਸਵੇਰੇ ਸਵੇਰੇ ਕੰਮ ਨਿਬੇੜ ਕੇ, ਕਿਉਂਕਿ ਬਹੁਤ ਜ਼ਿਆਦਾ ਗਾਹ ਪੈ ਗਿਆ ਤਾਂ ਤੇ ਕੰਮ ਵੀ ਵੱਧ ਗਿਆ ਤਾਂ। ਤੇ ਅੱਜ ਦੇ ਵਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮੰਮੀ ਨੂੰ ਕਰਦੀ ਹਾਂ ਫੋਨ ਵੀ ਕਣਕ ਠੀਕ ਠਾਕ ਰਹੀ।